ਧੀਏ, ਮੈਂ ਨਾ ਦਿਲੋਂ ਕਹਿਣ ਡਈ ਆ ਕਿ ਅਸੀਂ ਤੇਰੇ ਮਾਪਿਆਂ ਕੋਲ ਮੰਗਦੇ ਰਹੇ ਆ ਤੇ ਉਹ ਵਿਚਾਰੇ ਦਿੰਦੇ ਰਹੇ। ਤੇ ਹੁਣ ਜਦੋਂ ਵੀ ਉਹ ਆਣ ਨਾ, ਤੇ ਉਹਨਾਂ ਨੂੰ ਇੱਕ ਮੇਰਾ ਸੁਨੇਹਾ ਦੇ ਦੀਂ ਕਿ ਜਦੋਂ ਵੀ ਆਣ, ਖਾਲੀ ਹੱਥੀਂ ਆਣ।
ਹਾਏ ਓਏ, ਆਏ।
ਜਸਬੀਰ।
ਆ ਗਏ ਭੈਣ ਜੀ?
ਉੱਠ ਕੇ ਬਹਿ ਖਾਂ ਜਰਾ।
ਆਏ ਓਏ, ਹਾਏ।
ਪਿੱਛੇ ਢੋਲ ਵਾਲਾ ਨਹੀਂ ਤੇ।
ਹਾਏ।
ਪਾਣੀ ਪੀਣਾ ਈ?
ਨਹੀਂ, ਨਹੀਂ ਭੈਣਾ, ਮੈਂ ਨਹੀਂ ਪਾਣੀ ਪੀਣਾ। ਮੰਜੂ ਆਈ ਕਿ ਨਹੀਂ ਆਈ? ਉਹਨੂੰ ਕਹੋ ਖਿਚੜੀ ਬਣਾ ਕੇ ਦਵੇ ਮੈਨੂੰ, ਮੈਂ ਤਾਂ ਮਰ ਗਈ ਆ।
ਮੈਂ ਗਈ ਸਾਂ ਥੱਲੇ ਮੰਜੂ ਨੂੰ ਬੁਲਾਣ, ਮੰਜੂ ਦੇ ਨਾਮ ਦੀ ਮਾਲਾ ਪਈ ਜਪਦੀ, ਮੰਜੂ ਨੂੰ ਬੁਲਾਓ। ਤੇ ਉਹਨੇ ਪੁਸ਼ਪਿੰਦਰ ਤੇਰੀ ਜਠਾਣੀ ਨੇ ਕੋਈ ਨਹੀਂ ਆਉਣ ਦਿੱਤਾ। ਉਹ ਕਹਿੰਦੀ ਵੀ ਖਬਰਦਾਰ, ਨਾ ਪੂਜਾ ਤੇ ਨਾ ਮੰਜੂ, ਇਹ ਪੌੜੀਆਂ ਨਹੀਂ ਚੜ੍ਹਨਗੇ। ਜੇ ਪੌੜੀਆਂ ਚੜ੍ਹੇ ਤੇ ਮੈਂ ਇਹਨਾਂ ਦੀ ਲੱਤਾਂ ਤੋੜ ਦੇਣੀਆਂ ਨੇ।
ਮੇਰੀ ਗੱਲ ਸੁਣੋ।
ਸੁਣਾਓ।
ਤੁਸੀਂ ਕਹਿਣਾ ਸੀ ਜਸਬੀਰ ਠੀਕ ਨਹੀਂ ਹੈਗੀ, ਖਿਚੜੀ ਬਣਾਣੀ ਆ। ਮੰਜੂ ਨੂੰ ਕਹਿਣਾ ਸੀ ਜੇ ਥੱਲੇ ਨਹੀਂ ਬਣਾਣੀ ਤੇ ਉੱਪਰ ਹੀ ਬਣਾ ਕੇ ਦੇ ਜਾ।
ਨਹੀਂ, ਮੈਂ ਕਿਹਾ ਇਹ ਪੁਸ਼ਪਿੰਦਰ ਨੇ ਮੈਨੂੰ ਭਜਾ ਤਾ, ਕਹਿੰਦੀ ਚੱਲ ਤੂੰ ਵੀ ਚੱਲ ਉੱਪਰ। ਕਹਿੰਦੀ ਜੇ ਤੈਨੂੰ ਮਨਾ ਕੀਤਾ ਵੀ ਤੂੰ ਥੱਲੇ ਨਹੀਂ ਆਣਾ ਤੇ ਤੂੰ ਥੱਲੇ ਕੀ ਕਰਨਾ ਈ? ਮੇਰੀ ਗੱਲ ਸੁਣ, ਹੋਰ ਪਤਾ ਕੀ ਕਹਿੰਦੀ ਹੈ? ਕਹਿੰਦੀ ਵੇਖ, ਕਹਿੰਦੀ ਸੀ ਜਿਹੜੀ ਕਹਿੰਦੀ ਸੀ ਸਾਡੇ ਸਾਹਿਲ ਨੂੰ ਸਾਹ ਲੈਂਦੀ ਸੀ, ਕਹਿੰਦੀ ਸੀ ਨਾ ਬੱਚੇ ਸਾਡੇ ਇੱਕੋ ਹੀ ਨੇ, ਤੇ ਸਾਹਿਲ ਨੂੰ ਕਹਿੰਦੀ ਹੁਣ ਇਹ ਉੱਠ ਕੇ ਦੂਜੇ ਕਮਰੇ 'ਚ ਹੋ ਜਾਂਦੇ, ਤੈਨੂੰ ਉੱਤੇ ਲੈ ਜਾਓ ਹੁਣ।
ਹਾਏ ਰੱਬਾ, ਹਾਏ।
ਜਿਹੜੀ ਸਾਹਿਲ ਨੂੰ ਕਹਿੰਦੀ ਤੇ ਉਹ ਵਿਚਾਰਾ ਕਹਿੰਦਾ ਪਿਆ ਮੈਂ ਕਿਰਾਏ ਤੇ ਉਹ ਕਮਰਾ ਇੱਕ ਲੈ ਲੈਣਾ ਆਪਣੇ ਦੋਸਤ ਦੇ ਨਾਲ, ਤੇ ਉਹ ਵਿਚਾਰਾ ਮੈਨੂੰ ਰੋਟੀ ਖਵਾ ਦੇ ਕਰੇਗਾ, ਹੈਂ। ਤੇ ਉਹ ਕਹਿੰਦਾ ਪਿਆ ਈ, ਦੱਸ ਉਹਨੂੰ ਕਹਿੰਦੀ ਵੀ ਹੁਣ ਉੱਤੇ ਲੈ ਜਾਓ ਇਹਨੂੰ। ਜਸਬੀਰ, ਮੇਰੀ ਗੱਲ ਸੁਣ, ਉਹਦੇ ਜੋ ਤਰਲੇ ਕਰਦੀ ਫਿਰਦੀ, ਮੰਜੂ ਦੇ ਤੇ ਬੇਇੱਜ਼ਤੀ ਕਰਾ ਕੇ ਆ ਗਏ ਆ, ਤੇ ਤੂੰ ਆਪਣੀ ਨੂੰਹ ਨੂੰ ਕਿਉਂ ਨਹੀਂ ਕਹਿੰਦੀ ਵੀ ਜਿਹੜੀ ਇਹ, ਮੈਂ ਕਹਿੰਦੀ ਉਹਦੇ ਵਰਗੀ ਖਿਚੜੀ ਨਹੀਂ ਕੋਈ ਬਣਾ ਸਕਦਾ?
ਮੇਰੀ ਗੱਲ ਸੁਣ ਲਾ ਭੈਣੇ, ਜੋ ਮਰਜ਼ੀ ਹੋ ਜੇ, ਮੈਂ ਉਹਨੂੰ ਬੁਲਾਣਾ ਨਹੀਂ ਹੈਗਾ, ਮੈਂ ਉਹਨੂੰ ਨਹੀਂ ਕਰਨਾ, ਕੋਈ ਗੱਲ ਨਹੀਂ ਉਹਦੇ ਨਾਲ ਕਰਨੀ। ਉਹਨੇ ਤਾਂ ਮੇਰਾ ਪੁੱਤ ਆਪਣੇ ਵੱਸ ਵਿੱਚ ਕਰ ਲਿਆ, ਉਹ ਤਾਂ ਜਾਦੂਗਰਨੀ ਹੈਗੀ ਆ।
ਚਲੋ।
ਮੈਨੂੰ ਪੱਕਾ ਪਤਾ ਹੈ। ਨਹੀਂ, ਉਹਨੇ ਜਾਦੂਗਰਨੀ ਨੇ ਮੇਰੇ ਤੇ ਵੀ ਕੋਈ ਜਾਦੂ ਕਰਵਾਤਾ ਈ। ਤਦ ਹੀ ਮੈਂ ਮੰਜੇ ਤੇ ਪੈ ਗਈ ਆ। ਕੱਲ ਤੱਕ ਤਾਂ ਭੈਣੇ ਮੈਂ ਚੰਗੀ ਭਲੀ ਸੀ, ਮੇਰਾ ਮੁੰਡਾ ਮੇਰੀ ਗੱਲ ਸੁਣਦਾ ਸੀ। ਹੁਣ ਮੇਰਾ ਪੁੱਤ ਮੇਰੀ ਗੱਲ ਨਹੀਂ ਸੁਣਦਾ।
ਹਾਂ।
ਹੁਣ ਮੇਰੀ ਨੂੰਹ ਦੇ ਇਸ਼ਾਰਿਆਂ ਤੇ ਨੱਚਦਾ ਈ।
ਨਹੀਂ ਤੇ ਰਾਤੀ ਬਰਗਰ ਨਹੀਂ ਸੀ ਇਹ ਖਾਣਾ?
ਹਾਏ।
ਇਹ ਉਹਦਾ ਕਸੂਰ ਈ। ਮੌਸਮ ਤੇ ਉਧਰੋਂ ਖਰਾਬ, ਇੱਕਦਮ ਗਰਮੀ ਤੇ ਇੱਕਦਮ ਸਰਦੀ ਹੈ। ਤੈਨੂੰ ਮੈਂ ਕਿਹਾ ਵੀ ਤੂੰ ਨਾ ਖਾ ਤੇ ਤੂੰ ਖਾ ਲਿਆ। ਤੇਰੇ ਜੋ ਉਹ ਕੀ ਜਾਦੂ ਟੂਣੇ ਕਰਾ ਲਈ ਤੇਰੇ ਤੇ। ਨਾਲ ਮੇਰੀ ਇੱਕ ਗੱਲ ਸੁਣ, ਕਿਹੜੀ ਦੇ ਜੇ ਬੰਦੇ ਨੂੰ ਵੱਸ ਚ ਕਰਨ ਦੀ ਲੋੜ ਕੀ ਹੁੰਦੀ ਹੈ? ਜਨਾਨੀ ਵੀ ਘਰ ਦੀ ਤੇ ਬੰਦਾ ਵੀ ਘਰ ਦਾ, ਤੇ ਵੱਸ ਚ ਤਦ ਕਰੇ ਨਾ ਵੀ ਜੇ ਸਾਡੇ ਖਿਲਾਫ ਖਲੋਤਾ ਹੋਵੇ ਤੇ।
ਤੇ ਖਿਲਾਫ ਤੇ ਖਲੋਤਾ ਏ।
ਖਿਲਾਫ ਹੀ ਖਲੋਣਾ ਉਹਨੇ ਤੇਰੇ। ਆਂਦੇ ਹੀ ਤੇ ਗੋਲਡੀ ਨੂੰ ਕਿਰਨ ਬਾਰੇ ਭੜਕਾਣਾ ਸ਼ੁਰੂ ਕਰ ਦੇਣੀ, ਗੱਲਾਂ ਲਾਣੀਆਂ ਸ਼ੁਰੂ ਕਰ ਦੇਣੀ। ਫਿਰ ਤੂੰ ਕਹਿੰਨੀ ਏ ਮੇਰਾ ਪੁੱਤ ਵਾਸੇ ਚ ਕਰ ਲਿਆ, ਵਾਸੇ ਚ ਕੀ ਨਾ ਕਰੇ। ਮੇਰੀ ਇੱਕ ਗੱਲ ਸੁਣ, ਸਾਰਾ ਦਿਨ ਕੰਮ ਤੋਂ ਕਲਪਿਆ ਰਾਤੀ ਘਰ ਆਉਂਦਾ ਹੈ, ਆ ਜੇ ਤੇ ਅਸੀਂ ਨਹੀਂ ਉਹਨੂੰ ਜੀਣ ਦਿੰਦੇ ਵਿਚਾਰੇ ਨੂੰ, ਹੈ। ਇੱਧਰ ਦੀਆਂ ਉੱਧਰ ਲਾ ਤੇ ਉੱਧਰ ਦੀਆਂ ਇੱਧਰ ਲਾ। ਮੇਰੀ ਗੱਲ ਸੁਣ ਜਸਬੀਰ, ਛੱਡ ਗੁੱਸਾ, ਛੱਡ ਦੇ। ਕਿਰਨ ਨੂੰ ਆਵਾਜ਼ ਮਾਰ, ਉਹਨੂੰ ਕਿਹਾ ਕਿਰਨ ਪੁੱਤ ਮੇਰੀ ਤਬੀਅਤ ਠੀਕ ਨਹੀਂ ਹੈਗੀ ਤੇ ਖਿਚੜੀ ਬਣਾ ਦੇ।
ਗੱਲ ਸੁਣ ਲਾ ਭੈਣੇ ਮੇਰੀਏ, ਮੇਰੇ ਕੋ ਬੋਲਿਆ ਨਹੀਂ ਜਾਂਦਾ, ਪਰ ਤੂੰ ਗੱਲਾਂ ਹੀ ਇਸ ਤਰ੍ਹਾਂ ਦੀਆਂ ਕਰਨ ਡਈ ਆ ਕਿ ਮੈਨੂੰ ਬੋਲਣ ਤੇ ਮਜਬੂਰ ਕਰਤਾ। ਤੂੰ ਵੀ ਮੇਰੇ ਨਾਲ ਬੋਲਣਾ ਬੋਲ, ਨਹੀਂ ਬੋਲਣਾ ਨਾ ਬੋਲ, ਪਰ ਜੇ ਤੂੰ ਕਵੇਂ ਨਾ ਮੈਂ ਕਿਰਨ ਅੱਗੇ ਝੁਕ ਜਾਵਾਂ, ਤੇ ਇਹ ਨਹੀਂ ਹੋਣਾ। ਮਰਨੋਂ ਮਰ ਜਾਊਂਗੀ ਪਰ ਝੁਕੂੰਗੀ ਨਹੀਂ, ਤੈਨੂੰ ਮੈਂ ਕਹਿ ਤਾ ਈ।
ਮੈਂ ਤੇ ਤੂੰ ਝੁਕਣ ਨੂੰ ਕਹਿੰਨੀ, ਝੁਕਣਾ ਤੇ ਤੈਨੂੰ ਪੈਣਾ ਹੀ ਹੈ। ਇਹ ਹੰਕਾਰ ਨਹੀਂ ਚੰਗਾ ਹੁੰਦਾ। ਉਹ ਵੱਡੇ ਵੱਡੇ ਹੰਕਾਰੀਆਂ ਦੇ ਹੰਕਾਰ ਟੁੱਟ ਗਏ ਤੇ ਤੂੰ ਕਿੱਦੀ ਵਿਚਾਰੀ ਹੈ? ਇਹ ਤੇ ਤੂੰ ਰਹਿਣ ਦੇ, ਕਿੱਥੋਂ ਦੀ ਭੁੱਲੀ ਬੈਠੀ ਹੈ? ਐ ਨਾ ਆਪਣੇ ਦਿਲ 'ਚ ਭਰਮ ਨਾ ਪਾਲ ਕੇ ਬਹਿ। ਤੇ ਮੇਰੀ ਗੱਲ ਸੁਣ, ਨਾਲ ਜੇ ਤੂੰ ਕਵੇਂ ਨਾ ਮੈਂ ਤੈਨੂੰ ਖਿਚੜੀ ਬਣਾ ਕੇ ਖਵਾਵਾਂਗੀ, ਤੇ ਬਣਾ ਕੇ ਮੈਂ ਵੀ ਕੋਈ ਨਹੀਂ ਦੇਣੀ। ਤੈਨੂੰ ਕਿਰਨ ਨੂੰ ਆਵਾਜ਼ ਮਾਰਨੀ ਪੈਣੀ ਆ ਤੇ ਉਹ ਬਣਾ ਕੇ ਦੇਗੀ ਆ। ਹੰਕਾਰ ਵੇਖ ਜਿਹੜਾ ਇਹਨੂੰ ਆਈ, ਮੈਂ ਨਹੀਂ ਝੁਕਣਾ, ਵੱਡੀ ਆਈ ਵੇਖਣਾ ਝੁਕਣ ਵਾਲੀ। ਬੰਦੀ ਬਣ ਜਾ ਤੇ ਉਹਨੂੰ ਕਿਰਨ ਨੂੰ ਆਵਾਜ਼ ਮਾਰ ਤੇ ਖਿਚੜੀ ਬਣਾ ਕੇ ਦੇਗੀ।
ਉਹ ਗਾਂਹ ਤੁਰੀ ਜਾ, ਮੈਂ ਭੁੱਖੀ ਰਹਿਣਾ ਮਨਜ਼ੂਰ ਹੀ, ਪਰ ਮੈਂ ਕਿਰਨ ਨੂੰ ਨਹੀਂ ਕਹਿਣਾ।
ਚਲ ਵੇਖ, ਚਲ ਵੇਖਦੇ ਕਿੰਨੀ ਦੇਰ ਤੱਕ ਤੂੰ ਭੁੱਖੀ ਰਹਿਨੀ।
ਮੈਂ ਕਿਹਾ ਤੂੰ ਜਾ ਜਾ, ਮੈਂ ਵੇਖ ਲਿਆ ਲੋੜ ਵਾਲੇ ਸਾਰੇ ਭੱਜ ਜਾਂਦੇ ਆ।
ਆਹੋ ਚਲ ਠੀਕ ਆ।
ਉਹ ਵਾਕਈ ਸਿਆਣੇ ਸਹੀ ਗੱਲ ਕਹਿੰਦੇ ਆ, ਉਹ ਸ਼ਰੀਕ ਸ਼ਰੀਕ ਹੀ ਹੁੰਦੇ ਆ। ਹਾਏ ਓ ਰੱਬਾ, ਹਾਏ ਹਾਏ ਹਾਏ।
ਮੰਜੂ, ਇੱਧਰ ਆ।
ਹਾਂਜੀ ਝਾਈ ਜੀ।
ਧੀਏ, ਮੈਨੂੰ ਮਾਫ ਕਰ ਦੇ।
ਝਾਈ ਜੀ, ਇਹ ਕੀ ਕਰਦੇ ਪਏ ਹੋ ਤੁਸੀਂ? ਕਾਹਦੀ ਮਾਫੀ ਮੰਗਦੇ ਪਏ ਹੋ? ਮਾਫੀ ਮੰਗ ਕੇ ਨਾ ਸਾਨੂੰ ਸ਼ਰਮਿੰਦਿਆ ਨਾ ਕਰੋ। ਸਾਨੂੰ ਤੇ ਤੁਹਾਡਾ ਵੱਡਿਆਂ ਦਾ ਨਾ ਆਸ਼ੀਰਵਾਦ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਮਾਫੀ ਮੰਗਣ ਦੀ ਤੇ ਮੈਂ ਹੱਕਦਾਰ ਹੈਗੀ ਹਾਂ, ਪਰ ਉਹਨਾਂ ਨੂੰ ਮੈਂ ਕੀ ਸੁਧਾਰਨਾ ਸੀ, ਮੈਂ ਆਪ ਹੀ ਨਾਲ ਰਲ ਗਈ ਹਾਂ। ਆਪਣੇ ਧੀਆਂ ਦੀ ਅਸੀਂ ਕਿੰਨੀ ਸੁੱਖ ਮੰਗਦੇ ਹਾਂ ਤੇ ਦੂਜੇ ਦੇ ਧੀਆਂ ਨੂੰ ਆਪਾਂ ਦੁਖੀ ਕਰਦੇ ਹਾਂ। ਅੱਜ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿ ਅੱਜ ਤੂੰ ਬੋਲੀ ਹੈ ਤੇ ਆਪਣੇ ਨਾ ਮਾਪਿਆਂ ਨੂੰ ਕਿਹਾ ਕਿ ਸਾਡੇ ਘਰ ਜਦੋਂ ਵੀ ਆਉਣ, ਕੋਈ ਚੀਜ਼ ਨਾ ਲੈ ਕੇ ਆਉਣ, ਸਿਰਫ ਖਾਲੀ ਹੱਥੀਂ ਆਉਣ। ਮੈਂ ਤਾਂ ਇਹ ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਪਤਾ। ਮੈਂ ਕਿ ਅਸੀਂ ਤੇਰੇ ਮਾਪਿਆਂ ਕੋਲ ਮੰਗਦੇ ਰਹੇ ਹਾਂ ਤੇ ਉਹ ਵਿਚਾਰੇ ਦਿੰਦੇ ਰਹੇ, ਤੇ ਹੁਣ ਜਦੋਂ ਵੀ ਉਹ ਆਉਣ ਨਾ, ਤੇ ਉਹਨਾਂ ਨੂੰ ਵੀ ਇੱਕ ਮੇਰਾ ਸੁਨੇਹਾ ਦੇ ਦੀਂ ਕਿ ਜਦੋਂ ਵੀ ਆਉਣ, ਖਾਲੀ ਹੱਥੀਂ ਆਉਣ, ਕੁਛ ਨਾ ਲੈ ਕੇ ਆਉਣ।
ਠੀਕ ਹੈ ਝਾਈ ਜੀ, ਤੁਸੀਂ ਮੰਗਦੇ ਰਹਿੰਦੇ ਸੀ ਤੇ ਉਹ ਦਿੰਦੇ ਰਹਿੰਦੇ ਸੀ। ਉਹ ਇਸ ਕਰਕੇ ਦਿੰਦੇ ਸੀ ਕਿ ਉਹਨਾਂ ਦੀ ਧੀ ਆਪਣੇ ਘਰ ਖੁਸ਼ ਰਵੇ, ਸੁਖੀ ਰਵੇ। ਪਰ ਝਾਈ ਜੀ, ਅੱਜ ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਤੁਸੀਂ ਮੇਰੇ ਨਾਲ ਜੇ।
ਬਸ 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 ਧੀਏ, ਧੀਏ, ਹੁਣ ਮੈਂ ਤੇਰੇ ਨਾਲ ਆ, ਹੁਣ ਤੂੰ ਕੋਈ ਟੈਨਸ਼ਨ ਨਹੀਂ ਲੈਣੀ। ਬਸ ਚੁੱਪ ਕਰ ਜਾ ਮੇਰੀ ਧੀ, ਚੁੱਪ ਚੁੱਪ, ਹੁਣ ਨਹੀਂ ਰੋਣਾ। ਅੱਜ ਤੋਂ ਬਾਅਦ ਤੈਨੂੰ ਕਿਸੇ ਨੇ ਕਿਸੇ ਕਿਸਮ ਦਾ ਤੰਗ ਕੀਤਾ ਜਾਂ ਕੋਈ ਚੀਜ਼ ਮੰਗੀ, ਤੂੰ ਆਪਣੇ ਪੇਕਿਆਂ ਨੂੰ ਨਹੀਂ ਕਹਿਣਾ, ਤੂੰ ਮੈਨੂੰ ਕਹਿਣਾ, ਠੀਕ ਹੈ? ਹਾਂ, ਬਸ ਤੂੰ ਮੈਨੂੰ ਕਹਿਣਾ ਹੈ। ਮੈਂ ਆਪੇ ਵੇਖ ਸਹੀ ਇਹਨਾਂ ਦਾ ਕੀ ਹਾਲ ਮੈਂ ਕਰਦੀ। ਹਜੇ ਇਹਨਾਂ ਨੂੰ ਮੇਰਾ ਪਤਾ ਹੀ ਨਹੀਂਗਾ ਕਿ ਮੈਂ ਕੌਣ ਆ। ਧੀਏ, ਤੂੰ ਚੁੱਪ ਕਰ। ਜੇ ਮੈਂ ਇਹਨਾਂ ਨੂੰ ਟੇਢਿਆਂ ਕਰ ਸਕਦੀ ਹਾਂ ਤੇ ਮੈਂ ਇਹਨਾਂ ਨੂੰ ਸਿੱਧਿਆਂ ਵੀ ਕਰ ਸਕਦੀ ਹਾਂ। ਮੈਨੂੰ ਬੜੇ ਰਾਹ ਆਉਂਦੇ ਈ। ਤੂੰ ਚੁੱਪ ਕਰ ਜਾ ਮੇਰੀ ਧੀ।
ਕਿਰਨ।
ਹਾਂਜੀ।
ਆ ਹੁਣ ਆਪਾਂ ਪਹੁੰਚ ਚੱਲੇ ਆ। ਜਿਹੜੀ ਚੀਜ਼ ਪਸੰਦ ਆਊਗੀ ਤੇ ਬਸ ਲੈਣ ਦੀ ਕਰੀਂ, ਟਾਈਮ ਨਾ ਖਰਾਬ ਕਰੀਂ, ਠੀਕ ਹੈ?
ਚਲੋ ਠੀਕ ਆ। ਹਾਂ, ਮੋਲ 'ਚ ਚੱਲੇ ਆਪਾਂ?
ਹੋਰ ਕਿੱਥੋਂ ਲੈਣਾ ਵਾ?
ਨਹੀਂ ਨਹੀਂ, ਮੈਂ ਵੈਸੇ ਹੀ ਪੁੱਛਣ ਡਈ ਸੀਗੀ। ਕਿੰਨੇ ਦਿਨਾਂ ਬਾਅਦ ਆਪਾਂ ਬਾਹਰ ਆਏ ਆ ਘੁੰਮਣ ਵਾਸਤੇ, ਕਿੰਨਾ ਵਧੀਆ ਲੱਗਣ ਡਿਆ ਨਾ।
ਆਹ ਡਰੈਸ ਕਿਤਨਾ ਦੀ ਲੱਗੀ?
ਆਹ ਡਰੈਸ ਤੇ ਬਹੁਤ ਵਧੀਆ ਲੱਗੀ। ਪਹਿਲੀ ਵਾਰ ਕਿਤੇ ਮੈਂ ਜੀਨ ਪਾਈ ਆ। ਇੱਕ ਵਾਰੀ ਉਦੋਂ ਪਾਈ ਸੀ ਜਦੋਂ ਪਾਇਲ ਆਈ ਸੀਗੀ, ਮੇਰੀ ਭੈਣ ਉਹ ਲੈ ਕੇ ਆਈ ਸੀ, ਉਦੋਂ ਬਸ ਥੋੜੇ ਟਾਈਮ ਲਈ ਪਾਈ ਸੀ। ਪਰ ਅੱਜ ਤੇ ਆਪਾਂ ਬਾਹਰ ਆਏ ਆ ਜੀਨ ਪਾ ਕੇ ਆਊਟਿੰਗ ਵਾਸਤੇ, ਮੈਨੂੰ ਬੜਾ ਹੀ ਮਜ਼ਾ ਆਉਂਦਿਆ। ਕੁਵਾਰਿਆ ਹੁੰਦਾ ਤੇ ਮੈਂ ਜੀਨ ਪਾਈ ਹੋਈ ਸੀਗੀ, ਪਰ ਵਿਆਹ ਤੋਂ ਬਾਅਦ ਇੱਥੇ ਥੋੜਾ ਜਿਹਾ ਸਾਰੇ ਕਰਦੇ ਸੀਗੇ ਕਿ ਆਹ ਨਹੀਂ ਪਾਣਾ, ਉਹ ਨਹੀਂ ਪਾਣਾ, ਪਰ ਗੱਲ ਤੇ ਉਹੀ ਆ।
ਓ ਯਾਰ
ਜੇ ਆਦਮੀ ਸਾਥ ਦਵੇ ਨਾ, ਫੇਰ ਤੇ ਇੱਕ ਔਰਤ ਕੁਛ ਵੀ ਕਰ ਸਕਦੀ ਆ।
ਕਿਰਨ, ਮੇਰਾ ਤੈਨੂੰ ਪੂਰਾ ਸਾਥ ਆ। ਇਹ ਪਾਉਣ ਪਾਉਣ ਦੀ ਕਿਹੜੀ ਗੱਲ ਹੁੰਦੀ, ਕੱਪੜੇ ਪਾਉਣ ਦੀ, ਜੀਨ ਪਾਉਣ ਦੀ ਕਿਹੜੀ ਗੱਲ ਹੁੰਦੀ? ਇਹ ਤੇ ਸਿਰਫ ਸੋਚ ਦੀ ਗੱਲ ਹੁੰਦੀ ਆ। ਜੋ ਤੇਰਾ ਜੀ ਕਰਦਾ ਕਰ ਯਾਰ, ਬੇਫਿਕਰ ਹੋ ਕੇ ਕਰ, ਕੋਈ ਇਸ ਗੱਲ ਦੀ ਚਿੰਤਾ ਨਹੀਂ ਆ।
ਸੋਚ ਦੀ ਤੇ ਹੁੰਦੀ ਆ, ਪਰ ਤੁਹਾਨੂੰ ਪਤਾ ਆਪਣੇ ਘਰ 'ਚ ਸਾਰੀਆਂ ਜਿਹੜੇ ਮੰਮੀ ਆ, ਤਾਈ ਜੀ ਆ, ਇਹਨਾਂ ਨੂੰ ਥੋੜਾ ਇਤਰਾਜ਼ ਹੁੰਦਾ ਵਾ ਇਹੋ ਜਿਹੇ ਕੱਪੜੇ ਪਾਉਣ ਤੋਂ। ਬਾਕੀ ਤੇ ਸਾਰੇ ਜਣੇ ਵਧੀਆ ਹੀ ਆ। ਕੋਈ ਗੱਲ ਨਹੀਂ, ਉਹ ਵੀ ਟਾਈਮ ਪੈਣ ਤੇ ਆਪੇ ਹੀ ਉਹ ਵੀ ਸਹੀ ਹੋ ਜਾਣਗੇ।
ਆਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਤੂੰ ਬਸ ਨਾ ਹੁਣ ਇੱਥੇ ਆ ਗਏ ਆ, ਹੁਣ ਬਸ ਜੋ ਕਰਨਾ ਵਾ ਨਾ ਮਿੰਟੋ ਮਿੰਟ ਕਰ, ਕਿਉਂਕਿ ਟਾਈਮ ਆਲਰੇਡੀ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ।
ਕਿਉਂਕਿ ਤੂੰ ਤੇ ਉਹ ਗੱਲ ਖਾਣੋਂ ਹੀ ਨਹੀਂ ਹਟਦੀ, ਤੇ ਕਦੀ ਕੁਛ ਮੰਗਾ ਲਓ, ਕਦੀ ਕੁਛ।
ਮੇਰੀ ਗੱਲ ਸੁਣੋ, ਵੇਖੋ ਮੈਂ ਮਹਿੰਦੀ ਲਵਾਈ, ਮੇਰੀ ਮਹਿੰਦੀ ਤੇ ਰੰਗ ਕਿੰਨਾ ਚੜਿਆ। ਤੇ ਕਹਿੰਦੇ ਆ ਜਿਹਦੀ ਮਹਿੰਦੀ ਤੇ ਰੰਗ ਬੜਾ ਚੜੇ, ਉਹਦੀ ਸੱਸ ਉਹਨੂੰ ਬੜਾ ਪਿਆਰ ਕਰਦੀ ਆ।
ਅੱਛਾ, ਤੇਰੀ ਵੀ ਤੇ ਕਰਦੀ ਆ, ਤੇਰੀ ਨੂੰ ਕੀ ਹੋਇਆ?
ਮੇਰੀ ਸੱਸ ਤੇ ਮੈਨੂੰ ਬੜਾ ਪਿਆਰ ਕਰਦੀ ਆ, ਪਰ ਲੜਦੀ ਵੀ ਓਨਾ ਹੀ ਆ।
ਲੜਦਾ ਬੰਦਾ ਉੱਥੇ ਹੁੰਦਾ ਜਿੱਥੇ ਹੱਕ ਹੋਵੇ।
ਇਹ ਗੱਲ ਤੇ
ਜਿੱਥੇ ਹੱਕ ਨਾ ਹੋਵੇ, ਉੱਥੇ ਨਹੀਂ ਲੜਦਾ, ਕਿਉਂਕਿ ਉੱਥੇ ਇਹ ਹੁੰਦਾ ਕਿ ਅਗਲੇ ਕੋਲੋਂ ਕੁੱਟ ਖਾਣੀ ਹੈ ਗੱਲ ਕਰਕੇ।
ਇਹ ਗੱਲ ਤੇ ਤੁਸੀਂ ਸਹੀ ਕਹੀ। ਚਲੋ।
ਬਾਕੀ ਮੰਮੀ ਦਿਲ ਦੀ ਮਾੜੇ ਬਿਲਕੁਲ ਨਹੀਂ ਹੈਗੇ, ਸਿਰਫ ਗੱਲ ਇਹ ਹੈ ਕਿ ਉਹਨਾਂ ਦਾ ਨਾ ਥੋੜਾ ਜਿਹਾ ਨਾ, ਉਹ ਮੈਨੂੰ ਵੀ ਪਤਾ ਵਾ ਕਿ ਉਹ ਪਿੱਛੋਂ ਨਾ ਉਹਨਾਂ ਨੂੰ ਫੀਡਿੰਗ ਜਿਹੜੀ ਹੈ ਨਾ, ਉਹ ਗਲਤ ਹੋਣ ਡਈ ਆ, ਹੋਰ ਕੋਈ ਗੱਲ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਮੈਂ ਤੇ ਰੱਬ ਅੱਗੇ ਇਹੋ ਹੀ ਅਰਦਾਸ ਕਰਾਂਗੀ ਕਿ ਜਲਦੀ ਉਹ ਵੀ ਵਧੀਆ ਹੋ ਜਾਣ, ਜਿਵੇਂ ਕਿ ਸਿਮਰਨ ਚਾਚੀ ਜੀ ਹੋਏ ਆ।
ਜ਼ਰੂਰ ਹੋਣਗੇ, ਜ਼ਰੂਰ। ਹੁਣ ਆਪਾਂ ਐਂਟਰੀ ਕਰਾਈਏ ਤੇ ਲਿਆ ਪਰਸ ਚੋਂ ਪੈਸੇ ਕੱਢ ਤੇ ਉਹਨਾਂ ਨੂੰ ਪਾਰਕਿੰਗ ਦੀ ਫੀਸ ਦਈਏ।
ਚਲੋ ਠੀਕ ਆ।
ਇੱਥੇ ਆ ਗਏ, ਇੱਥੇ ਨਹੀਂ ਆਉਣਾ ਚਾਹੀਦਾ।
ਕਿਉਂ?
ਆਹ ਕੀ ਇੱਥੇ ਗਲਤ ਹੋ ਗਿਆ, ਡਿਸੀਜਨ ਗਲਤ ਲਿਆ ਗਿਆ।
ਤੁਹਾਨੂੰ ਮੈਂ ਕਿਹਾ ਸੀ ਟ੍ਰਿਲੀਅਮ ਕੁਛ ਨਹੀਂ ਹੈਗਾ, ਨਾ ਆਓ।
ਨਹੀਂ, ਉੱਧਰ ਚੱਲਦੇ ਹੁਣ।
ਕਿੱਧਰ?
ਆਹ ਮਾਲ ਆਫ ਅੰਮ੍ਰਿਤਸਰ।
ਹੈਂ, ਘਰੋਂ ਫੋਨ ਆਣ ਡਿਆ ਵਾ ਚਾਚੀ ਜੀ ਦਾ।
ਚੁੱਕ।
ਹੈਲੋ, ਹਾਂਜੀ ਚਾਚੀ ਜੀ। ਹੈਂ, ਕੀ ਕਹਿੰਦੇ ਜੇ? ਚਲੋ ਠੀਕ ਆ, ਬਸ ਆਪਾਂ ਆ ਗਏ।
ਕੀ ਹੋਇਆ?
ਕੁਛ ਨਹੀਂ, ਚਾਚੀ ਜੀ ਦਾ ਫੋਨ ਸੀਗਾ, ਆਂਦੇ ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਆ ਤੇ ਘਰ ਆ ਜਾਓ। ਤੇ
ਮੰਮੀ ਦੀ ਸਵੇਰੇ ਤੇ ਚੰਗੇ ਭਲੇ ਸੀਗੇ।
ਆਹੋ, ਤੇ ਨਾਰਮਲ ਜਿਹੇ ਲੱਗਣ ਡਏ ਸੀਗੇ। ਤੁਸੀਂ ਇਤਨਾ ਕਰੋ, ਹੁਣ ਆਪਾਂ ਕਿਤੇ ਨਹੀਂ ਜਾਣਾ, ਆਪਾਂ ਸਿੱਧੀ ਘਰ ਨੂੰ ਗੱਡੀ ਪਾਉਂਦੇ ਆ ਤੇ ਘਰ ਜਾ ਕੇ ਵੇਖਦੇ ਆ ਕਿ ਕੀ ਉਹਨਾਂ ਦਾ ਹੈਗਾ। ਮੈਡੀਸਨ ਵਗੈਰਾ ਲੈ ਕੇ ਦੇਣੀ ਤੇ ਆਪਾਂ ਲੈ ਕੇ ਦਈਏ ਮੈਡੀਸਨ।
ਮੈਂ ਉਹਨਾਂ ਨੂੰ ਜਾ ਕੇ ਫਿਰ ਡਾਕਟਰ ਕੋਲ ਲੈ ਕੇ ਜਾਂਦਾ ਨਾ।
ਚਲੋ ਠੀਕ ਆ।
ਮੰਮੀ, ਮੰਮੀ।
ਹਾਂ, ਕੀ ਆ?
ਮੈਂ ਤੁਹਾਡੇ ਵਾਸਤੇ ਨਾ ਹਲਦੀ ਵਾਲਾ ਦੁੱਧ ਲੈ ਕੇ ਆਈ ਸੀ ਤੇ ਮੈਂ ਕਿਹਾ ਤੁਸੀਂ ਪੀ ਲਓ।
ਕਿਉਂ, ਮੈਨੂੰ ਸੱਟਾਂ ਲੱਗੀਆਂ ਜਿਹੜਾ ਮੇਰੇ ਵਾਸਤੇ ਹਲਦੀ ਵਾਲਾ ਦੁੱਧ ਲੈ ਕੇ ਆਈ ਆ?
ਨਹੀਂ ਨਹੀਂ, ਸੱਟਾਂ ਨਹੀਂ ਲੱਗੀਆਂ। ਉਹ ਡਾਕਟਰ ਨੇ ਕਿਹਾ ਸੀਗਾ ਨਾ ਕਿ ਇੱਕ ਟਾਈਮ ਦੇ ਦਿਆ ਕਰੋ, ਮੈਂ ਤਾਂ ਕਰਕੇ ਲੈ ਕੇ ਆਈ ਆ ਤੇ ਆ ਪੀ ਲਓ ਤੁਸੀਂ ਫਟਾਫਟ।
ਤੂੰ ਨਾ ਇੱਥੋਂ ਕਮਰੇ ਚੋਂ ਦਫਾ ਹੋ ਜਾ। ਤੇਰੇ ਹੱਥ ਦੀ ਮੈਂ ਕੋਈ ਚੀਜ਼ ਖਾਣਾ ਪਸੰਦ ਨਹੀਂ ਕਰਦੀ। ਮੈਂ ਆਪੀ ਪੂਜਾ ਨੂੰ ਕਹਿ ਦਾਂਗੀ ਤੇ ਜਾਂ ਮੰਜੂ ਨੂੰ ਕਹਿ ਦੂੰਗੀ।
ਮੰਮੀ, ਉਹਨਾਂ ਨੇ ਤੇ ਉੱਪਰ ਆਣਾ ਨਹੀਂ, ਕਿਉਂਕਿ ਉਹਨਾਂ ਨੂੰ ਤੇ ਤਾਈ ਜੀ ਨੇ ਮਨਾ ਕੀਤਾ ਉੱਪਰ ਆਉਣ ਤੋਂ। ਕੱਲ ਵੀ ਨਹੀਂ ਉਹ ਆਏ, ਮੈਨੂੰ ਚਾਚੀ ਜੀ ਨੇ ਸਾਰਾ ਕੁਝ ਦੱਸਿਆ। ਤੇ ਫਿਰ ਇਸ ਤਰ੍ਹਾਂ ਤੇ ਤੁਸੀਂ ਭੁੱਖੇ ਰਹਿ ਜਾਓਗੇ।
ਤੈਨੂੰ ਕੀ, ਮੈਂ ਭੁੱਖੀ ਰਵਾਂ ਨਾ ਰਵਾਂ, ਕੋਈ ਗੱਲ ਨਹੀਂ, ਮੈਂ ਸਿਮਰਨ ਨੂੰ ਕਹਿ ਦੇਵਾਂਗੀ ਆਪੇ। ਤੂੰ ਨਾ ਸਾਡੇ ਘਰ ਦੀ ਲੜਾਈ ਦਾ ਨਜਾਇਜ਼ ਫਾਇਦਾ ਚੁੱਕਣ ਡਈ ਆ। ਤੂੰ ਜ਼ਿਆਦਾ ਭੋਲੀ ਨਾ ਬਣ ਚਲਾਕੋ ਮਾਈਏ, ਤੇਰੇ ਮੈਂ ਦੱਸਾਂ।
ਭੋਲੀ ਨਾ ਬਣ? ਪਰ ਮੈਂ ਤੇ ਮੰਮੀ ਤੁਹਾਡੇ ਲਈ ਖਾਣ ਨੂੰ ਲੈ ਕੇ ਆਈ, ਤੁਹਾਡੇ ਵਾਸਤੇ ਖਿਚੜੀ ਵੀ ਬਣਾਈ ਆ। ਮੈਨੂੰ ਕਹਿੰਦੇ ਸੀਗੇ ਕਿ ਤੇਰੀ ਮੰਮੀ ਦਾ ਖਿਚੜੀ ਖਾਣ ਦਾ ਬੜਾ ਮਨ ਕਰਨ ਡਿਆ ਚਾਚੀ ਜੀ, ਮੈਂ ਉਹ ਬਣਾਤੀ ਆ ਤੇ ਉਹ ਵੀ ਹੁਣੇ ਲੈ ਆਨੀ ਤੇ ਤੁਸੀਂ ਆਹ ਪੀ ਲਓ ਫਟਾਫਟ।
ਤੂੰ ਨਾ ਇੱਥੋਂ ਨਿਕਲ ਜਾ, ਇਹ ਨਾ ਹੋਵੇ ਕਿ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਵਾਂ। ਨਿਕਲ ਮੇਰੇ ਕਮਰੇ ਚੋਂ ਬਾਹਰ, ਚੱਲ ਜਾ। ਜਿਹੜਾ ਤੂੰ ਮੇਰੇ ਮੁੰਡੇ ਨੂੰ ਪੱਟੀਆਂ ਪੜਾਉਣੀ ਪਈ ਨਾ ਮੇਰੇ ਖਿਲਾਫ, ਤੈਨੂੰ ਮੈਂ ਦੱਸਦੀ ਆ, ਉਹਦੇ ਸਾਹਮਣੇ ਤੂੰ ਜਾਣ ਕੇ ਲੈ ਕੇ ਆਈ ਨਾ, ਜਦੋਂ ਨੇ ਚੱਲ ਜਾਣਾ ਬਾਅਦ ਚ ਤੂੰ ਮੈਨੂੰ ਪੁੱਛਣਾ ਹੀ ਨਹੀਂ ਹੈਗਾ। ਤੂੰ ਨਾ ਮੇਰੇ ਪੁੱਤ ਸਾਹਮਣੇ ਚੰਗੀ ਬਣਦੀ ਆ ਤੇ ਤੇਰੀ ਅਸਲੀਅਤ ਨਾ ਮੈਂ ਕਿਸੇ ਦਿਨ ਸਾਹਮਣੇ ਲੈ ਕੇ ਆਵੀਂ ਤੇ ਮੈਂ ਦੱਸਾਂ।
ਮੰਮੀ, ਉਹ ਛੱਡੋ ਗੁੱਸਾ ਸਾਰਾ, ਸਾਰੀਆਂ ਪੁਰਾਣੀਆਂ ਗੱਲਾਂ ਸਾਈਡ ਤੇ ਰੱਖੋ। ਹੁਣ ਤੇ ਤੁਹਾਡੀ ਸਿਹਤ ਠੀਕ ਨਹੀਂ ਹੈਗੀ, ਪਲੀਜ਼ ਆ ਪੀ ਲਓ।
ਸਾਰੀਆਂ ਗੱਲਾਂ ਛੱਡੋ। ਕਿਉਂ ਛੱਡਾਂ? ਜੇ ਤੈਨੂੰ ਮੇਰਾ ਇੰਨਾ ਧਿਆਨ ਹੋਵੇ ਨਾ, ਮੈਂ ਬਿਮਾਰ ਪਈ ਸੀ, ਤੂੰ ਮੇਰੇ ਮੁੰਡੇ ਨੂੰ ਗੱਲਾਂ ਚ ਲਾ ਕੇ ਤੇ ਬਾਹਰ ਘੁੰਮਣ ਚਲੇ ਗਈ ਤੇ ਐ ਐ ਮੋਬਾਈਲ ਦੇ ਸਟੇਟਸ ਲਾਉਂਦੀ ਫਿਰਦੀ ਸੀ, ਐ ਲਾਉਂਦੀ ਫਿਰਦੀ ਸੀ। ਵੇਖ ਲੋ, ਤੂੰ ਮੇਰੀ ਹਿੱਕ ਤੇ ਦੀਵਾ ਬਾਲਣ ਡਈ ਐ ਵਿਖਾ ਕੇ।
ਉਹ ਮੰਮੀ, ਕੱਲ ਤੁਸੀਂ ਇੰਨੇ ਬਿਮਾਰ ਨਹੀਂ ਹੈਗੇ ਸੀਗੇ। ਉਹਦੇ ਚਾਚੀ ਜੀ ਦਾ ਬਾਅਦ ਚੋਂ ਫੋਨ ਆਇਆ ਕਿ ਤੁਹਾਡੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਆਪਾਂ ਸਾਰਾ ਕੁਝ ਉੱਥੇ ਹੀ ਛੱਡ ਕੇ ਫਟਾਫਟ ਗੱਡੀ ਘਰ ਨੂੰ ਮੋੜ ਲਈ।
ਹਾਂ, ਸਵੇਰ ਦੇ ਗਏ ਸ਼ਾਮਾਂ ਨੂੰ ਆਏ ਫਟਾਫਟ। ਤੇਰੀ ਮੈਂ ਜਾਣਦੀ ਤੇਰੀ ਕਿੰਨੀ ਕੁ ਫਟਾਫਟ ਆ। ਨੀ ਭੈਣਾ, ਮੈਨੂੰ ਇੰਨਾ ਬੁਲਾ ਨਾ, ਮੇਰਾ ਤੇ ਅੱਗੇ ਸਿਰ ਦਰਦ ਹੋਣ ਡਿਆ। ਜਾ ਇੱਥੋਂ ਨਿਕਲ ਤੇ ਦਫਾ ਹੋ ਜਾ ਇੱਥੋਂ।
ਮੈਂ ਮੰਮੀ ਦੁੱਧ ਇੱਥੇ ਰੱਖ ਕੇ ਚੱਲੀ ਆ, ਭੁੱਖ ਤੇ ਤੁਹਾਨੂੰ ਲੱਗਣੀ ਆ, ਤੇ ਪੀ ਲਿਓ ਪਲੀਜ਼।
ਗਲਤੀ ਤਾਂ ਸਾਰੀ ਹੈਗੀ ਮੇਰੇ ਪੁੱਤ ਦੀ, ਜਿਹੜਾ ਤੇਰੇ ਪਿੱਛੇ ਲੱਗ ਗਿਆ। ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਆ ਤੇ ਤੇਰੇ ਪਿੱਛੇ ਲੱਗ ਗਿਆ। ਉਹਨੂੰ ਜੇ ਮਾਂ ਦਾ ਇੰਨਾ ਫਿਕਰ ਹੁੰਦਾ ਤੇ ਤੈਨੂੰ ਲੈ ਕੇ ਜਾਂਦਾ ਹੀ ਨਾ। ਉਹਨੂੰ ਪਤਾ ਸੀ ਕਿ ਸਵੇਰੇ ਮੇਰੀ ਮਾਂ ਠੀਕ ਨਹੀਂ ਹੈਗੀ। ਗੱਲਾਂ ਮਾਰਦੀ ਫਿਰਦੀ ਆਈ ਆ। ਨੀ ਸਿਮਰਨ, ਆ ਜਾ, ਕਿੱਥੇ ਮਰ ਗਈ ਆ? ਤੂੰ ਵੀ ਇਹਨਾਂ ਦੇ ਨਾਲ ਰਲ ਗਈ ਆ।
ਝਾਈ, ਉੱਪਰ ਆ ਜਾ।
ਕੋਈ ਨਹੀਂ ਹੈਗਾ ਉੱਪਰ, ਕਿਸੇ ਨੇ ਨਹੀਂ ਆਵਾਜ਼ ਸੁਣਨੀ। ਮੈਂ ਹੀ ਹਾਂ ਬਸ ਇੱਥੇ, ਮੈਂ ਹੀ ਤੁਹਾਡੀ ਆਵਾਜ਼ ਸੁਣਨੀ ਹੈ।
ਤੇਰੀ ਆਵਾਜ਼ ਤਾਂ ਮੈਂ ਸੁਣਨਾ ਹੀ ਨਹੀਂ ਚਾਹੁੰਦੀ, ਆਖੇ ਮੇਰੀ ਆਵਾਜ਼ ਹੀ ਸੁਣਨੀ ਹੈ। ਭੁੱਖ ਵੀ ਬੜੀ ਲੱਗੀ ਹੋਈ ਹੈ। ਹਾਏ ਹਾਏ, ਕਿਤੇ ਮੈਂ ਆਪਣੀ ਅੜੀ ਦੇ ਵਿੱਚ ਹੋਰ ਨਾ ਬਿਮਾਰ ਹੋ ਜਾਵਾਂ। ਖਾਲੀ ਪੇਟ ਆ ਕੱਲ ਦੀ, ਕੁਝ ਖਾਦਾ ਪੀਤਾ ਵੀ ਨਹੀਂ।
ਅੜੀ ਤੇ ਜਿੰਨੀ ਮਰਜ਼ੀ ਮੰਮੀ ਤੁਸੀਂ ਕਰ ਲਓ, ਕੋਈ ਗੱਲ ਨਹੀਂ। ਖਾਣਾ ਪੀਣਾ ਤੇ ਤੁਹਾਨੂੰ ਮੇਰੇ ਹੱਥ ਦਾ ਹੀ ਪੈਣਾ ਵਾ, ਤੇ ਮੈਂ ਵੀ ਖਵਾ ਪਿਆ ਕੇ ਹੀ ਰਹਿਣਾ ਵਾ। ਲੈ, ਤੁਸੀਂ ਇੱਥੇ ਬੈਠੇ ਜੇ, ਆ ਫੜੋ ਤੁਹਾਡਾ ਸਾਰਾ ਸਮਾਨ, ਆ ਵਾਚ।
ਕਿਰਨ, ਰਹਿਣ ਦੇ ਯਾਰ।
ਰਹਿਣ ਦੇ?
ਆਹ, ਮੇਰਾ ਨਾ ਦਿਲ ਜਿਹਾ ਨਹੀਂ ਕਰਨ ਡਿਆ, ਪਤਾ ਨਹੀਂ ਮੰਮੀ ਠੀਕ ਨਹੀਂ ਨਾ ਹੈਗੇ, ਤੇ ਇਹ ਮੈਨੂੰ ਪਤਾ ਉਹ ਥੋੜੀ ਜਿਹੀ ਗੱਲ ਨੂੰ ਵੀ ਨਾ ਬੜਾ ਵੱਡਾ ਲੈ ਲੈਂਦੇ ਆ, ਤੇ ਉਹਨਾਂ ਤਦ ਕਰਕੇ ਮੈਂ ਸੋਚਣ ਡਿਆ ਮੈਂ ਰਹਿਣ ਹੀ ਦੇਵਾਂ।
ਕਿਉਂ? ਉਹ ਨਹੀਂ ਨਹੀਂ, ਤੁਸੀਂ ਚੱਲ ਜਾਓ, ਉਹ ਮੰਮੀ ਨੂੰ ਵੇਖਣ ਵਾਸਤੇ ਮੈਂ ਹੈਗੀ ਤੇ ਆ। ਇਹ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ। ਹੁਣੇ ਮੈਂ ਮੰਮੀ ਨੂੰ ਦੇ ਕੇ ਆਈ ਸੀ ਦੁੱਧ ਹਲਦੀ ਵਾਲਾ। ਮੇਰੇ ਸਾਹਮਣੇ ਤੇ ਉਹਨਾਂ ਨੇ ਪੀਤਾ ਨਹੀਂ, ਪਰ ਬਾਅਦ ਚੋਂ ਪੀ ਲਿਆ। ਇੰਨੀ ਥੋੜਾ ਗੁੱਸੇ ਨਾਰਾਜ਼ਗੀ ਹੁੰਦੀ ਆ ਕਿ ਮੇਰੇ ਹੱਥ ਦਾ ਕੁਝ ਖਾਣ ਪੀਣਗੇ ਨਹੀਂ। ਹੁਣੇ ਮੈਂ ਖਿਚੜੀ ਵੀ ਬਣਾਤੀ ਆ, ਉਹਨਾਂ ਨੇ ਉਹ ਵੀ ਖਾ ਲੈਣੀ। ਇਸ ਕਰਕੇ ਬੇਫਿਕਰ ਹੋ ਕੇ ਤੁਸੀਂ ਆਫਿਸ ਚੱਲ ਜਾਓ।
ਕਿਰਨ, ਚੱਲ ਇਹ ਤੇ ਹੈਗਾ ਤੇਰੇ ਹੁੰਦਿਆਂ ਨਾ ਫਿਕਰ ਤੇ ਮੇਰਾ ਘਟਿਆ ਹੀ ਆ, ਕੋਈ ਸ਼ੱਕ ਨਹੀਂ ਮੈਨੂੰ। ਬਸ ਇਹ ਆ ਜਿਹੜੀ ਤੁਹਾਡੀ ਆ ਨੋਕ ਝੋਕ ਜੀ ਆ ਨਾ ਨੂੰਹ ਸੱਸ ਦੀ, ਮਹਾਰਾਜ ਸੱਚੇ ਪਾਤਸ਼ਾਹ ਨਾ ਕਿਸੇ ਢੰਗ ਨਾਲ ਆਹ ਤੁਹਾਡੀ ਨੋਕ ਝੋਕ ਮੁਕਾ ਦੇ ਨਾ, ਤੇ ਸੱਚੀ ਮੈਂ ਨਾ ਫੀਲ ਕਰਾਂਗੀ ਮੈਂ ਸਵਰਗ 'ਚ ਆ ਗਿਆ ਸੱਚੀ।
ਮੇਰੀ ਗੱਲ ਸੁਣੋ, ਮੈਂ ਹੈਗੀ ਆ ਨਾ ਘਰ, ਤੇ ਤੁਸੀਂ ਮੰਮੀ ਦੀ ਟੈਨਸ਼ਨ ਬਿਲਕੁਲ ਨਾ ਲਓ।
ਓ ਯਾਰ ਕਿਰਨ, ਮੈਨੂੰ ਤੇਰੇ ਵੱਲੋਂ ਨਹੀਂ ਕੋਈ ਟੈਨਸ਼ਨ ਹੈਗੀ, ਤੇਰੇ ਵੱਲੋਂ ਮੈਂ ਬਿਲਕੁਲ ਟੈਨਸ਼ਨ ਫ੍ਰੀ ਆ। ਟੈਨਸ਼ਨ ਮੈਨੂੰ ਨਾ ਮੰਮੀ ਦੀ ਆ। ਪਤਾ ਕਿਰਨ, ਮੇਰੀ ਨਾ ਮੰਮੀ ਆ, ਮੈਂ ਨਹੀਂ ਉਹਨਾਂ ਨੂੰ ਡਾਇਰੈਕਟਲੀ ਕਹਿ ਸਕਦਾ ਕਿ ਮੰਮੀ ਇਸ ਤਰ੍ਹਾਂ ਨਾ ਕਰੋ, ਹਨਾ, ਕਿ ਮੈਨੂੰ ਪਤਾ ਵਾ ਕਿਤੇ ਨਾ ਕਿਤੇ ਉਹ ਗਲਤ ਹੈਗੇ ਆ, ਪਰ ਮੰਮੀ ਨੂੰ ਨਾ ਕਿਰਨ ਸਾਰੀ ਫੀਲਿੰਗ ਜਿਹੜੀ ਨਾ ਪਿੱਛੋਂ ਹੋਣ ਡਈ ਆ, ਮੇਰੀ ਇਸ ਗੱਲ ਦਾ ਨਾ ਯਕੀਨ ਕਰੀ। ਬਸ ਤੂੰ ਨਾ ਕਿਰਨ ਪੇਸ਼ੈਂਸ ਰੱਖੀ, ਤੂੰ ਨਹੀਂ ਮੰਮੀ ਦੇ ਅੱਗੇ ਕੁਝ ਬੋਲਣਾ ਕਰਨਾ। ਦੇਖ, ਹਰ ਲੜਾਈ ਨੂੰ ਨਾ ਦੋ ਤਰੀਕਿਆਂ ਨਾਲ ਨਿਬੇੜਿਆ ਜਾ ਸਕਦਾ ਹੁੰਦਾ, ਇੱਕ ਲੜ ਕੇ, ਇੱਕ ਪਿਆਰ ਨਾਲ ਬਹਿ ਕੇ, ਠੀਕ ਹੈ? ਤੇ ਮੈਂ ਚਾਹੁੰਦਾ ਕਿਰਨ ਤੂੰ ਨਾ ਸਿਰਫ ਦੂਸਰਾ ਰਸਤਾ ਹੀ ਚੁਣੇ, ਪਹਿਲਾ ਨਾ ਚੁਣੇ। ਤੇਰੇ ਵੱਲੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਹੈ, ਕੋਈ ਸ਼ਿਕਾਇਤ ਨਹੀਂ ਹੈ। ਤੂੰ ਜਿਸ ਤਰ੍ਹਾਂ ਮੰਮੀ ਨਾਲ ਕਰਨ ਡਈ ਆ, ਉਹਦੇ ਹੋਰ 100% ਦੇ। ਪਰ ਯਾਰ ਮੰਮੀ ਕੋਈ ਗੱਲ ਨਹੀਂ, ਮੰਮੀ ਨੇ ਠੀਕ ਹੋ ਜਾਣਾ, ਬਸ ਥੋੜਾ ਸਮਾਂ ਚਾਹੀਦਾ। ਇੱਕ ਗੱਲ ਦਾ ਕਿਰਨ ਖਿਆਲ ਰੱਖੀ, ਪਤਾ ਤੂੰ ਤੇ ਮੈਂ ਜਿਹੜੇ ਆ ਨਾ, ਆਪਾਂ ਦੋਵਾਂ ਜਾਣਿਆਂ ਨੇ ਤੇਰੇ ਮੰਮੀ ਡੈਡੀ ਨੂੰ, ਮੇਰੇ ਮੰਮੀ ਡੈਡੀ ਨੂੰ, ਆਪਾਂ ਦੋਵੇਂ ਨਾ ਵਿੱਚ ਪੁਲ ਦਾ ਕੰਮ ਕਰਨ ਡਏ ਆ। ਆਪਾਂ ਬੈਲੈਂਸ ਰੱਖਣਾ ਵਾ, ਇੱਧਰ ਦੀ ਗੱਲ ਉਧਰ ਬਿਲਕੁਲ ਨਹੀਂ ਕਰਨੀ, ਕਿਉਂਕਿ ਤੂੰ ਸਵੇਰੇ ਝਗੜਾ ਹੋਇਆ, ਸਵੇਰੇ ਉਧਰ ਗੱਲ ਕਰ ਦਿੱਤੀ, ਸ਼ਾਮ ਨੂੰ ਤੂੰ ਨਾਰਮਲ ਹੋ ਜਾਣਾ, ਸ਼ਾਮ ਨੂੰ ਕਿਸੇ ਨਾ ਕਿਸੇ ਨੇ ਤੁਹਾਡਾ ਆ ਕੇ ਪੈਚਅਪ ਕਰਾ ਦੇਣਾ, ਮੈਂ ਹੀ ਆ ਕੇ ਕਰਾ ਦੇਣਾ। ਲੇਕਿਨ ਉਹਨਾਂ ਦੇ ਮਨ ਦੇ ਵਿੱਚ ਨਾ ਉਹ ਗੱਲ ਚੱਲਦੀ ਰਹਿਣੀ ਹਮੇਸ਼ਾ, ਤੇ ਪੱਥਰ ਦੇ ਉੱਤੇ ਵੀ ਮਾਰੀ ਜਾਈਏ, ਮਾਰੀ ਜਾਈਏ ਨਾ, ਉਹ ਵੀ ਟੁੱਟ ਜਾਂਦਾ ਵਾ। ਤੇ ਇਸ ਕਰਕੇ ਇਹ ਜਿਹੜੇ ਰਿਸ਼ਤੇ ਆ ਨਾ, ਇਹ ਆਲਰੇਡੀ ਬੜੇ ਨਾਜ਼ੁਕ ਹੁੰਦੇ ਆ, ਇਹ ਬਾਅਦ ਚੋਂ ਟੁੱਟ ਜਾਂਦੇ ਆ, ਕਿਉਂਕਿ ਉਹਨਾਂ ਦੇ ਦਿਮਾਗ 'ਚੋਂ ਗੱਲਾਂ ਹਮੇਸ਼ਾ ਹੀ ਰਹਿਣੀਆਂ ਵਾ, ਤੇ ਤੇਰਾ ਤੇ ਫਿਰ ਪੈਚਅਪ ਹੋ ਜਾਣਾ।
ਤੁਸੀਂ ਫਿਕਰ ਨਾ ਕਰੋ ਇਸ ਗੱਲ ਦਾ। ਮੇਰੀ ਨਾ ਮਾਸੀ ਨੇ ਮੈਨੂੰ ਇਹ ਗੱਲ ਸਮਝਾਈ ਸੀਗੀ ਕਿ ਜਿਹੜੀ ਵੀ ਆਪਣੇ ਸਹੁਰਿਆਂ ਦੀ ਗੱਲ ਆ ਨਾ, ਪੇਕਿਆਂ ਦੇ ਵਿੱਚ ਕਦੀ ਨਹੀਂ ਕਰਨੀ, ਕਿਉਂਕਿ ਲੜ ਲੁੜ ਕੇ ਮੈਂ ਤੇ ਫੇਰ ਉਤਰਾਂ ਦੀ ਹੋ ਜਾਣਾ ਤੇ ਸਾਰੇ ਕੰਡੇ ਉਹਨਾਂ ਦੇ ਮਨ 'ਚ ਬੀਜ ਜਾਣੇ ਕਿ ਸਾਡੀ ਕੁੜੀ ਇੰਨੀ ਦੁਖੀ ਆ ਉੱਥੇ। ਤੇ ਇਸ ਗੱਲ ਦੀ ਤੁਸੀਂ ਬਿਲਕੁਲ ਪਰਵਾਹ ਨਾ ਕਰੋ ਤੇ ਨਾ ਹੀ ਮੰਮੀ ਦੀ ਪਰਵਾਹ ਕਰੋ। ਉਹ ਵੀ ਦਿਨ ਆਊਗਾ ਜਲਦੀ ਜਦੋਂ ਮੰਮੀ ਮੈਨੂੰ ਐਕਸੈਪਟ ਕਰ ਲੈਣਗੇ ਤੇ ਬੜੇ ਵਧੀਆ ਆਪਾਂ ਸਾਰੇ ਜਣੇ ਰਵਾਂਗੇ।
ਬਿਲਕੁਲ।
ਤੇ ਚਲੋ ਫਿਰ ਹੁਣ ਤੁਸੀਂ ਫਟਾਫਟ ਨਾ ਆਹ ਲਓ ਫੜੋ, ਘੜੀ ਪਾਓ ਤੇ ਜਾਓ ਆਫਿਸ।
ਤੈਨੂੰ।